ਇੱਕ ਵਾਰ ਧੰਨ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੇ ਪਾਸ ਕੁਝ ਸੰਗਤ ਨੇ ਆ ਕੇ ਬੇਨਤੀ ਕੀਤੀ ਕਿ ਮਹਾਰਾਜ ਜੀ, ਵੇਦਾਂ, ਕਤੇਬਾਂ ਅਤੇ ਹਜ਼ਾਰਾਂ ਅਵਤਾਰਾਂ ਤੇ ਮੁਨੀਆਂ ਨੇ ਬ੍ਰਹਮ ਨੂੰ ਅਨੰਤ, ਭਾਵ ਕਿ ਅੰਤ ਰਹਿਤ ਕਿਹਾ ਹੈ। ਕਿਸੇ ਨੇ ਉਸ ਦਾ ਅੰਤ ਨਹੀਂ ਪਾਇਆ। ਗੁਰੂ ਨਾਨਕ ਦੇਵ ਜੀ ਜੋ ਉਸ ਸੱਚਦਾਨੰਦ ਬ੍ਰਹਮ ਦਾ ਅਵਤਾਰ ਪ੍ਰਗਟ ਹੋਏ ਸਨ, ਤਾਂ ਉਹ ਤਾਂ ਉਸ ਬ੍ਰਹਮ ਦਾ ਅੰਤ ਜਾਣਦੇ ਹੀ ਹੋਣਗੇ, ਕਿਉਂਕਿ ਆਪਣੇ ਆਪ ਨੂੰ ਸਭ ਕੋਈ ਜਾਣਦਾ ਹੈ। ਉਹਨਾਂ ਦੇ ਸੰਸੇ ਨੂੰ ਸੁਣ ਕੇ ਗੁਰੂ ਜੀ ਨੇ ਕਿਹਾ, ਭਾਈ ਜੀ, ਜੇ ਉਸ ਬ੍ਰਹਮ ਦਾ ਕੋਈ ਅੰਤ ਆਦਿ ਹੁੰਦਾ ਤਾਂ ਗੁਰੂ ਨਾਨਕ ਜੀ ਉਸ ਨੂੰ ਉਚਾਰਨ ਕਰਕੇ ਦੱਸਦੇ, ਪਰ ਜਿਸ ਦਾ ਕਦੇ ਵੀ ਆਦਿ ਅੰਤ ਨਹੀਂ ਹੋਇਆ, ਉਸ ਨੂੰ ਬੇਅੰਤ ਕਹਿਣਾ ਹੀ ਬਣਦਾ ਹੈ। ਵੇਦ ਜੋ ਨਾਰਾਇਣ ਦੇ ਸਵਾਸ ਕਥਨ ਕੀਤੇ ਜਾਂਦੇ ਹਨ ਅਤੇ ਵਿਸ਼ਨੂੰ ਜੋ ਬ੍ਰਹਮ ਦਾ ਸਰਗੁਣ ਸਰੂਪ ਹੈ, ਉਸ ਨੇ ਵੀ ਇਤਨਾ ਹੀ ਕਥਨ ਕੀਤਾ ਹੈ ਕਿ ਬ੍ਰਹਮ ਬੇਅੰਤ ਹੈ। ਜੇ ਕੋਈ ਆਦਿ ਅੰਤ ਹੁੰਦਾ ਤਾਂ ਉਸ ਦਾ ਕਥਨ ਵੀ ਹੁੰਦਾ, ਪਰ ਉਸ ਦਾ ਇਹੀ ਅੰਤ ਹੈ ਕਿ ਉਹ ਬੇਅੰਤ ਹੈ। ਤੁਸੀਂ ਬ੍ਰਹਮ ਨੂੰ ਸਰਬ ਵਿਆਪਕ ਜਾਣੋ, ਉਹ ਆਕਾਸ਼ ਵਾਂਗੂ ਇੱਕ ਰਸ ਸਾਰੇ ਪਸਰਿਆ ਹੋਇਆ ਹੈ। ਵਾਹਿਗੁਰੂ ਦਾ ਜਾਪ ਕਰੋ ਅਤੇ ਸਭ ਨੂੰ ਬ੍ਰਹਮ ਦਾ ਰੂਪ ਜਾਣ ਕੇ ਪ੍ਰੇਮ ਕਰੋ। ਇਸ ਨਾਲ ਹੀ ਤੁਹਾਡੀ ਕਲਿਆਣ ਹੋਵੇਗੀ। ਸਾਰੇ ਆਖੋ, ਸਤਿਨਾਮ ਸ੍ਰੀ ਵਾਹਿਗੁਰੂ ਜੀ।